ਆ ਉਹ ਬੈਠੀ ਆ ਮੰਜੇ ਤੇ ਕਾਲਾ ਸੂਟ ਪਾਈ, ਜਮਾਂ ਐਨ ਕੋਬਰੀ ਲੱਗਦੀ ਆ ਕੋਬਰੀ। ਉਹ ਬਗੜੀ ਜੀ ਤੇ ਨਾ ਖਾ ਗਈ ਮੈਨੂੰ, ਦਸ ਵੀਹ ਹਜ਼ਾਰ ਰੁਪਇਆ ਲੈ ਕੇ ਫੂਕ ਮਾਰ ਗਈ। ਇਹਨੂੰ ਪੱਟਣ ਦੇ, ਇਹਨੂੰ ਕਰਦਾ ਹਿਸਾਬ ਚ, ਦਸ ਵੀਹ ਹਜ਼ਾਰ ਰੁਪਇਆ ਤਾਂ ਕਢਾਵਾਂਗੇ। ਹੋਰ ਭਾਈ ਠੀਕ ਹੋ? ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਦਾਜੋ।
ਪੈ ਗਏ ਜੀ ਇੱਕ ਅਹ, ਤੁਸੀਂ ਕੱਲ ਜੀਨ ਜੀ ਨਹੀਂ ਪਾ ਰੱਖੀ ਸੀ।
ਮੈਂ ਜੀਨ ਪਾ ਰੱਖੀ ਸੀ?
ਹਾਂ,
ਸ਼ਾਇਦ ਤੁਹਾਨੂੰ ਕੋਈ ਭੁਲੇਖਾ ਲੱਗ ਗਿਆ।
ਲੇਖਾ ਮੈਂ ਵੀ ਉਹੀ ਸੋਚੀ ਜਾਂਦਾ ਵੀ ਕੱਲ ਤਾਂ ਜੀਨ ਜੀ ਪਾ ਰੱਖੀ ਸੀ, ਅੱਜ ਐ ਜਮਾ ਨਾਗਣ ਵਾਲਾ ਕਾਲਾ ਸੂਟ ਪਾ ਰੱਖਿਆ ਜਮਾ ਐ ਨਾ।
ਮੈਂ ਤਾਂ ਕਦੇ ਜ਼ਿੰਦਗੀ 'ਚ ਨਹੀਂ ਜੀਨ ਪਾਈ ਹੈ।
ਅੱਛਾ, ਕੱਲ ਮੈਂ ਦੇਖਿਆ ਤਾਂ ਸੀ ਜੀ ਖੇਤ 'ਚ ਜੀਨ ਪਾਈ ਹੋਈ ਸੀ, ਸਿੱਧੀ ਆਪਣੇ ਘਰੇ ਵੜੀ ਸੀ।
ਓ ਅੱਛਾ ਅੱਛਾ, ਉਹ ਤਾਂ ਮੇਰੀ ਕਜ਼ਨ ਸੀਗੇ, ਉਹ ਫੋਰਨ ਤੋਂ ਆਏ ਹੋਏ ਨੇ, ਉਹ ਚੰਡੀਗੜ੍ਹ ਗਏ ਨੇ, ਕੰਮ ਆ ਉਹਨਾਂ ਨੂੰ ਕੋਈ।
ਅੱਛਾ ਅੱਛਾ ਅੱਛਾ, ਤੇਰੀ ਭੈਣ ਨੂੰ ਫੋਨ ਨਹੀਂ ਕੀਤਾ ਤੁਸੀਂ ਵੀ ਕਦੋਂ ਕੁ ਆਉਣਗੇ ਜੀ ਉਹ?
ਨਹੀਂ ਨਹੀਂ, ਫੋਨ ਤਾਂ ਨਹੀਂ ਕੀਤਾ ਹੈਗਾ। ਕੋਈ ਨਾ, ਜਦੋਂ ਉਹਨਾਂ ਦਾ ਕੰਮ ਖਤਮ ਹੋ ਗਿਆ ਆਪਣੇ ਆਪ ਆ ਜਾਣਗੇ। ਬਾਈ ਦਾ ਵੇ, ਤੁਸੀਂ ਮੈਨੂੰ ਐਂ ਦੱਸੋ ਤੁਸੀਂ ਕੌਣ ਹੋ?
ਅੱਛਾ, ਮੈਂ ਤਾਂ ਬਸ ਜੀ ਆਈ ਇਹਦਾ ਦੋਸਤ ਹੀ ਹੈ ਜੀ ਇਹਨਾਂ ਦਾ, ਮੈਂ ਮਤਲਬ ਆ ਜਾਂਦਾ ਕਈ ਵਾਰੀ ਗੇੜਾ ਗੂੜਾ ਮਾਰਨ।
ਇਹਨਾਂ ਦਾ?
ਆਹੋ ਆ ਜੇਪੀ ਦਾ।
ਓ ਅੱਛਾ ਅੱਛਾ, ਠੀਕ ਆ, ਚਲੋ ਚੰਗੀ ਗੱਲ ਆ।
ਹਾਂਜੀ, ਬਹੁਤ ਪੱਕੇ ਆੜੀਆਂ ਸੀ। ਤੁਸੀਂ ਕੀ ਲੱਗਦੇ ਹੋ ਇਹਨਾਂ ਦੇ? ਭੈਣ ਲੱਗਦੇ ਹੋ?
ਨਹੀਂ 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 ਜੀ, ਭੈਣ ਨਹੀਂ ਲੱਗਦੀ, ਮੈਂ ਤਾਂ ਮਤਲਬ ਮੇਰੀ ਮਾਸੀ ਕੋਲ ਆਈ ਹੋਈ ਹਾਂ।
ਹਾਂ, ਅੱਛਾ, ਫਿਰ ਤਾਂ ਮਤਲਬ ਆਂਢ ਗੁਆਂਢ ਮੋਹ ਪਿਆਰ ਵਾਲਾ ਕੰਮ ਹੀ ਹੋ ਗਿਆ ਆਪਣਾ।
ਹਾਂਜੀ। ਮਤਲਬ ਮੋਹ ਪਿਆਰ ਮਤਲਬ?
ਮਤਲਬ ਇਹ ਹੈ ਜੀ ਆਪਣੇ ਘਰ ਵਾਲਾ ਕੰਮ ਹੈ, ਇਹਨਾਂ ਨਾਲ ਕਿਸੇ ਵੀ ਚੀਜ਼ ਦੀ ਲੋੜ ਹੋਏ ਨਾ ਮੈਨੂੰ ਸਿੱਧੀ ਵੀਡੀਓ ਕਾਲ ਲਾ ਲਿਓ, ਠੀਕ ਹੈ? ਮੈਂ ਆਪੇ ਪਹੁੰਚਾ ਦੂੰ ਸਾਰਾ ਸਮਾਨ।
Video call? ਨਾ, ਚੀਜ਼ ਮੰਗਵਾਉਣ ਵਾਸਤੇ ਵੀਡੀਓ ਕਾਲ ਦੀ ਕੀ ਲੋੜ ਹੈ, ਮੈਂ ਫੋਨ ਕਰ ਲੂੰ।
ਮਤਲਬ ਫੋਨ ਐ ਨਾ ਵੀਡੀਓ ਕਾਲ ਨਾਲ ਪਛਾਣ ਜੀ ਆ ਜਾਂਦੀ ਜਾਂ ਫਿਰ ਪਤਾ ਨਹੀਂ ਲੱਗਦਾ ਨਾ ਕਿਹਨੇ ਫੋਨ ਲਾ ਲਿਆ, ਪਤਾ ਲੱਗ ਜਾਂਦਾ ਵੀ ਘਰੋਂ ਫੋਨ ਆਪਣੇ। ਚੱਲ
ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੇਰੇ ਲਈ ਇੰਨਾ ਸੋਚਿਆ।
ਮੈਂ ਜਮਾ ਘਬਰਾਉਣ ਦੀ ਲੋੜ ਨਹੀਂ ਜੀ, ਇਹ ਘਰ ਬਸ ਤੁਸੀਂ ਆਪਣੇ ਹੀ ਸਮਝੋ, ਆਪਣੇ ਘਰ ਦਾ ਬਸ ਤੈਨੂੰ ਲਾ ਲਓ ਸਾਰਾ ਸਮਾਨ ਹੀ ਤੁਹਾਡਾ ਹੈ।
ਮਤਲਬ?
ਲੈ ਦੱਸ, ਕਹਿੰਦੇ ਮਤਲਬ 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 ਆਪਣਾ ਘਰ ਵਾਲਾ ਕੰਮ ਹੈ ਜਿਨ੍ਹਾਂ ਨਾਲ। ਹਾਂ ਹਾਂ ਹਾਂ, ਘਰ ਵਾਲਾ
ਓ ਹਾਂ, ਉਹ ਤਾਂ ਤੁਸੀਂ ਮੈਨੂੰ ਪਹਿਲਾਂ ਵੀ ਦੱਸਿਆ ਸੀ। ਵੈਸੇ ਤੁਸੀਂ ਕੰਮ ਕੀ ਕਰਦੇ ਹੋ?
ਓਹੋ, ਗੁਰੂ ਆਇਆ ਬੈਠਾ।
ਕੰਮ ਤਾਂ ਬਸ ਖੇਤੀਬਾੜੀ ਹੈ ਜੀ, ਹੋਰ ਬਸ ਹੋਰ ਓਏ ਆ ਵੀ ਜੀ, ਮਤਲਬ ਮੈਂ
ਉਹ ਗੁਰੂ, ਕੀ ਹਾਲ ਹੈ ਤੇਰਾ? ਓਏ ਹੋ ਠੀਕ ਹੈ। ਉਹ ਉਧਰ ਹੋ ਹੈਪੀ ਤੋਂ ਉਧਰ ਨੂੰ ਬਹਿ, ਤੂੰ ਕਮਾਲ ਕਰ। ਇਹ ਹੋ ਉਹ ਕੰਜਰ ਦੇ ਬਾਲੀ ਲਵੇ ਲੱਗਿਆ ਬੈਠਾ।
ਮੈਂ ਠੀਕ ਤੇ
ਆਹ, ਹੋਰ ਘਰ ਪਰਿਵਾਰ ਠੀਕ ਹੈ ਸਾਰੇ?
ਉਹ ਮੈਂ ਠੀਕ ਸੀ ਵੱਡੇ ਭਾਈ, ਘਰ ਤਾਂ ਠੀਕ ਆ, ਮੈਂ ਹੁਣ ਥੋੜਾ ਜਿਹਾ ਠੀਕ ਨਹੀਂ,
ਉਹ ਤੂੰ ਕਮਾਲ ਦੀ ਗੱਲ, ਤੂੰ ਜਮਾ ਹੈ ਨਾ ਅਮ, ਬਹੁਤ ਠੀਕ ਜੇ ਹੋ ਕੇ ਬੈਠ ਬਾਈ ਯਾਰ, ਤੂੰ ਐ ਜੇ ਕਿਵੇਂ ਬੈਠੇ ਟੇਡਾ ਯਾਰ।
ਪਹਿਲਾਂ ਬਹੁਤ ਠੀਕ ਸੀ ਮੈਂ।
ਮੇਰੀ ਗੱਲ ਸੁਣੋ, ਮੈਂ ਨਾ ਸਵੇਰੇ ਮਾਰਕੀਟ ਜਾਣਾ, ਤੁਸੀਂ ਮੈਨੂੰ ਲੈ ਜਾਓਗੇ?
ਕੀ ਮਾਰ ਕੇ ਜਾਣਾ?
ਮਤਲਬ ਮੈਂ ਮਾਰਕੀਟ ਜਾਣਾ, ਬਾਜ਼ਾਰ ਜਾਣਾ।
ਅੱਛਾ ਬਾਜ਼ਾਰ ਚ ਜਾਣਾ, ਮੈਂ ਪਤਾ ਨਹੀਂ ਕੀ ਮਾਰ।
ਕੀ ਹੋ ਗਿਆ ਤੁਹਾਨੂੰ?
ਤੂੰ ਮੇਰੇ ਉੱਤੋਂ ਦੀ ਹੋ ਹੋ ਡਿੱਗਦੀ ਐ। ਮੈਂ ਬਾਜ਼ਾਰ ਜਾਣਾ, ਤੂੰ ਇਹਨੂੰ ਕਦੋਂ ਤੋਂ ਜਾਣ ਲੱਗੀ ਐ ਜਿਹੜਾ ਬਾਜ਼ਾਰ ਜਾਣ ਨੂੰ ਤਿਆਰ ਹੋਈ ਬੈਠੀ ਐ?
ਉਹ ਮੈਨੂੰ ਹੁਣੀ ਹੁਣੀ ਦੱਸਿਆ ਨਾ ਵੀ ਆਪਣੇ ਘਰ ਵਾਲਾ ਕੰਮ ਆ।
ਘਰ ਵਾਲਾ ਹੀ ਐ ਸਾਡਾ ਤਾਂ, ਸਾਡਾ ਭਰਾਵਾਂ ਵਾਲਾ ਕੰਮ ਹੈ ਜਮਾ, ਬਸ ਕੋਈ ਟੈਨਸ਼ਨ ਨਹੀਂ ਹੈਗੀ।
ਹਾਂ, ਉਹ ਕੋਈ ਗੱਲ ਨਹੀਂ ਵੱਡੇ ਭਾਈ, ਮੈਂ ਲੈ ਜੂ ਯਾਰ, ਫਿਰ ਕਿੱਡੀ ਕੁ ਗੱਲ ਹੈ ਜਦੋਂ ਘਰ ਵਾਲਾ ਕੰਮ ਹੀ ਹੋ ਗਿਆ। ਹੁਣ ਇੰਨਾ ਕੁ ਤਾਂ ਹੈਲਪ ਕਰੇ ਕਰ ਤੂੰ ਵੀ।
ਹੂੰ, ਮੰਨ ਲਓ ਤੇ ਪਾਏਗਾ ਬੇੜੀਆਂ ਤੇ ਬੱਟੇ ਤੂੰ ਮੇਰੀਆਂ ਚ। ਹਾਂਜੀ।
ਉਧਰ ਕੀ ਕੁਸਰ ਕੁਸਰ ਜੇ ਕਰੀ ਜਾਂਦੇ ਹੋ?
ਉਹ ਨਹੀਂ, ਉਹ ਤਾਂ ਮੈਂ ਦੋਸਤ ਆ ਬਸ ਮੇਰਾ, ਸ਼ਰਾਰਤੀ ਬਾਲਾ, ਕੀ ਦੱਸਾਂ ਤੈਨੂੰ, ਬਾਲਾ ਜ਼ਿਆਦੇ ਹੋਇਆ।
ਅੱਛਾ,
ਨਾ ਤਾਂ ਸਾਡੇ ਨਾਲ ਇਹ ਕਾਲਜ 'ਚ ਟਿਕਦਾ, ਨਾ ਸਾਡੇ ਨਾਲ ਇਹ ਗਰਾਊਂਡ 'ਚ ਟਿਕਦਾ, ਤੇ ਉੱਥੇ ਫੁੱਟਬਾਲ ਖੇਡਣ ਲੱਗ ਜਾਂਦੇ ਆ ਤੇ ਟਿਕਦਾ ਹੁਣ।
ਮੈਡਮ ਤੂੰ ਪਿੱਛੇ ਰਹਿ ਲੈ। ਹਾਂ, ਹੁਣ ਗੱਲ ਕਰ।
ਆਹ ਦੇਖਦਾ, ਐਂ ਕਰਦਾ, ਬੜਾ ਸ਼ਰਾਰਤੀ ਆ।
ਨਹੀਂ, ਸਿਆਣੇ ਆ ਵੈਸੇ, ਵਧੀਆ ਨੇਚਰ ਇਹਨਾਂ ਦਾ।
ਮੈਂ ਨਾ ਇਹੋ ਜਿਹਾ ਕੁਛ ਪਿੰਡਾਂ 'ਚ ਦੇਖਿਆ ਨਹੀਂ, ਤਾਂ ਕਰਕੇ ਮੈਂ ਦੇਖ ਲਈ, ਕੀ ਪਤਾ ਮੁੱਕ ਜੇ ਬਾਅਦ 'ਚ।
ਹੂੰ, ਸਿਆਣਾ ਵਿਚਾਰਾ, ਇਹ ਜੜਾਂ 'ਚ ਬੈਠੂ ਮੇਰੀਆਂ 'ਚ।
ਹੈਂ? ਕੀ ਕੀ ਮਤਲਬ ਤੁਹਾਡਾ?
ਕੁਛ ਨਹੀਂ ਜੀ, ਮੈਂ ਕਿਹਾ ਇਹ ਇੰਨੇ ਸਿਆਣੇ ਲੋਕ ਮੈਂ ਕਦੇ ਦੇਖੇ ਨਹੀਂ, ਤਾਂ ਕਰਕੇ।
Thank you ਜੀ, ਤੁਸੀਂ ਮੈਨੂੰ ਇੰਨਾ ਕਾਬਿਲ ਸਮਝਿਆ।
ਉਹ ਹਜੇ ਇਹਦੇ ਬਾਰੇ ਜਾਣਦੀ ਨਹੀਂ ਹੈਗੀ, ਇਹ ਕਿੰਨਾ ਕੁ ਕਾਬਲ ਹੈ, ਤੈਨੂੰ ਹੌਲੀ ਹੌਲੀ ਪਤਾ ਲੱਗ ਜੂ।
ਹੈਂ?
ਹੈ ਕੀ?
ਮੈਂ ਤੁਹਾਡੇ ਬਾਰੇ ਜਾਣਦੀ
ਹਾਂ ਗੁਰੂ, ਮੇਰੀ ਗੱਲ ਸੁਣਾ, ਉਹ ਚਾਹ ਪਾਣੀ ਪੀਵੇਂਗਾ?
ਚਾਹ ਪਾਣੀ ਹੁਣ ਤਾਂ ਪੀ ਕੇ ਜਾਊਂ ਮੈਂ ਪੱਕੇ ਤੌਰ ਤੇ। ਚਾਹ ਬਣਾ ਕੇ ਲਿਆ ਜਾ ਤੂੰ ਤੇ ਭੱਜ ਜਾ।
ਜਾ ਕਰ, ਮੇਰੀ ਗੱਲ ਸੁਣ, ਜਾ ਹੈਪੀ, ਐਂ ਕਰ, ਦੋ ਗਲਾਸ ਪਾਣੀ ਲੈ ਕੇ ਆ ਜਾ।
ਤੁਸੀਂ ਮੇਰੀ ਗੱਲ ਸੁਣੋ ਜੇਪੀ, ਮੈਂ ਤਾਂ ਹਜੇ ਕੱਲ ਆਈ ਹਾਂ, ਮੈਨੂੰ ਕੀ ਪਤਾ ਹਜੇ ਕਿੱਥੋਂ ਕੀ ਕਰਨਾ।
ਹੋਰ ਹੁਣ ਯਾਰ।
ਤੁਸੀਂ ਲਿਆ ਦਿਓ, ਮੈਨੂੰ ਤਾਂ ਆਪ ਇੰਨੀ ਪਿਆਸ ਲੱਗੀ ਆ ਪਾਣੀ ਦੀ।
ਜਾ ਮੇਰਾ ਵੀਰ, ਜਾ ਤੂੰ ਜਾ।
ਮੈਂ ਤਾਂ ਇਹ ਕਹਿੰਦੀ ਸ਼ੇਕ ਬਣਾ ਕੇ ਲਿਆ ਦੋ ਨਾ, ਲੈ ਪੀ ਲੈਣਗੇ ਵਿਚਾਰੇ, ਮਸਾਂ ਤਾਂ ਘਰੇ ਆਏ ਆ।
ਹਾਂ,
ਹਾਏ ਓ ਰੱਬਾ, ਗੱਲਾਂ ਸ਼ੇਕ ਤੱਕ ਵੀ ਪਹੁੰਚ ਗਈਆਂ। ਹੋਏ ਹੋਏ,
ਨਾਲੇ ਲੰਬਾ ਟਾਈਮ ਲੱਗ ਗਿਆ ਸੀ ਸਿੱਖ ਤੇ, ਕੱਚਾ ਨਾ ਰਹਿ ਜੇ ਕਿਤੇ। ਜਾ ਵਗ ਜਾ ਮੇਰਾ ਵੀਰ, ਛੇਤੀ ਵਗ ਜਾ।
ਮੈਂ ਕਹਿੰਦਾ ਸ਼ੇਕ ਫਿਰ ਰਤੀਏ ਤੋਂ ਨਾ ਲਿਆਵਾਂ, ਜੇ ਦੂਰੋਂ ਲੈ ਕੇ ਆਉਣਾ ਥੋੜਾ ਟਾਈਮ ਜ਼ਿਆਦਾ ਲਾਉਣਾ ਹੈ।
ਊਂ ਤਾਂ ਖਰ ਵਧੀਆ ਏਡੀ ਦੂਰੋਂ ਮੈਂ ਮੈਨੂੰ ਐ ਤੇ ਸਮਾਂ ਜਿਹਾ ਮਿਲ ਜਾਂਦਾ ਗੱਲਾਂ ਬਾਤਾਂ ਦਾ, ਮੈਂ ਨਾ ਮੈਂ ਉਹਨਾਂ ਨਾਲ ਨਾ ਖੁੱਲ ਜਾਂਦਾ ਬੰਦਾ ਥੋੜਾ ਜਿਹਾ ਮੈਂ।
ਉਹ ਮੈਨੂੰ ਪਤਾ ਹੈ ਤੂੰ ਜਿੱਥੇ ਜਿੱਥੇ ਖੋਲਿਆ ਹੋਇਆ, ਰਹਿਣ ਦੇ, ਤੂੰ ਮੇਰੀਆਂ ਜੜਾਂ 'ਚ ਨਾ ਬੈਠ। ਤੂੰ ਮੇਰੀ ਗੱਲ ਸੁਣ ਗੁਰੂ, ਤੂੰ ਐ ਕਰ ਆ, ਮੈਂ ਤਾਂ ਨਾ ਹੁਣ ਕੱਪੜੇ ਚੇਂਜ ਕਰ ਲਏ ਤੇ ਤੂੰ ਕਾਲਜ ਤੋਂ ਆ ਕੇ ਅਹੀਂ ਤੁਰਿਆ ਫਿਰਦਾ ਤੇ
ਲਿਆ ਦੇਖੀ, ਐਵੇਂ ਕਾਹਤੋਂ ਭੇਜੀ ਜਾਂਦੇ ਉਹਨੂੰ, ਚਾਹ ਪਾਣੀ ਤਾਂ ਪਿਲਾ ਦੋ।
ਹੋਰ ਹੁਣ ਇਹ ਮੰਨਦਾ ਨਹੀਂ ਗੱਲ।
ਉਹ ਤੂੰ ਜਾ ਕੇ ਨਾ ਮੇਰੀ ਗੱਲ ਸੁਣ ਲੈ, ਤੂੰ ਕੱਪੜੇ ਚੇਂਜ ਕਰ, ਮੈਂ ਮੋਟਰਸਾਈਕਲ ਲੈ ਕੇ ਆ ਗਿਆ, ਆਪਾਂ ਗਰਾਊਂਡ 'ਚ ਚੱਲੀਏ।
ਹਾਂ,
ਹਾਏ, ਮੈਂ ਵੀ
ਅੱਛਾ,
ਹਾਂ,
ਚੱਲਾਂ।
ਹਾਂ, ਫੇਰ ਤਾਂ ਮੈਂ ਵਗ ਜੂ ਓਏ, ਫੇਰ ਤਾਂ ਮੈਂ ਸੱਚੀ ਮਿੱਚੀ ਵਗ ਜੂ।
ਉਹ ਰਹਿਣ ਦੇ ਬਾਬਾ ਗੁਰੂ, ਪਾਣੀ ਦਾ ਗਲਾਸ ਤਾਂ ਤੇਥੋਂ ਲਿਆਇਆ ਨਹੀਂ ਗਿਆ, ਮੈਂ ਵੀ ਚੱਲਾਂ।
ਉਹ ਲੈ ਜਾ, ਕਾਹਨੂੰ ਕਰਦਾ, ਮੈਂ ਵਗ ਜੂ ਸੱਚੀ ਮਿੱਚੀ ਯਾਰ ਫਿਰ ਲੈ।
ਉਹ ਤੂੰ ਤਾਂ ਵਗ ਜਾਏਗਾ, ਉੱਥੇ ਸਾਰਾ ਗਰਾਊਂਡ ਇਹਦੇ ਮਗਰ ਹੀ ਫਿਰਦਾ ਰਹੂਗਾ।
ਉਹ ਗਰਾਊਂਡ ਆ ਯਾਰ, ਆਪਾਂ ਤਾਂ ਠੀਕ ਰਹਾਂਗੇ।
ਦੱਸ ਆਪਾਂ ਸਵਾਹ ਠੀਕ ਰਹਾਂਗੇ? ਮੈਂ ਤਾਂ ਤੇਰੇ ਹੁੰਦੇ ਠੀਕ ਨਹੀਂ ਹੈਗਾ, ਉਹਨਾਂ ਦੇ ਹੁੰਦੇ ਕਿਵੇਂ ਠੀਕ ਹੋ ਜੂ ਜਿੱਥੇ ਪੰਦਰਾਂ ਜਣੇ ਫਿਰਦੇ ਨੇ।
ਬਸ ਤੂੰ ਬਸ ਤਿਆਰੀ ਤੂਰੀ ਤਿਆਰੀ ਤੂਰੀ ਖਿੱਚ, ਮੈਂ ਨਾ ਫਟਾਫਟ ਚਾਰ ਮਿੰਟਾਂ 'ਚ ਬਦਲ ਕੇ ਆ ਗਿਆ ਕੱਪੜੇ, ਤੂੰ ਦਸ ਮਿੰਟ ਖੜ।
ਬਸ ਤੂੰ ਬਾਦਲ ਕੱਪੜੇ, ਮੈਂ ਤੇਰੇ ਕੋਲ ਪੂਰਾ ਇਹਨੇ ਆ ਜੀ, ਮੈਂ ਉੱਥੇ ਹੀ ਆ ਗਿਆ ਮੋਟਰਸਾਈਕਲ ਲੈ ਕੇ, ਤੂੰ ਨਾ ਖੇਚਲਾ ਨਾ ਕਰੀ।
ਅੱਛਾ, ਛੇਤੀ ਆ ਜੀ ਫਿਰ।
ਹਾਂ, ਗਰਮੀ ਬਹੁਤ ਹੈ। ਬਸ ਆ ਗਿਆ ਮੈਂ, ਆ ਗਿਆ, ਚੱਲ ਤੂੰ ਆ ਚੱਲ, ਤੂੰ ਚੱਲ।
ਆ ਤੁਸੀਂ ਵੀ ਆ ਜਾਓ ਹੈ ਗਰਾਊਂਡ 'ਚ।
ਮੈਨੂੰ ਤਾਂ ਲੈ ਕੇ ਨਹੀਂ ਆਉਂਦੇ ਹੈਗੇ।
ਲੈ ਕੀ ਨੇ ਉਹ ਉਹ ਮੇਰੀ ਗੱਲ ਸੁਣ ਲੈ, ਤੂੰ ਕਿੱਥੇ ਇਹਦੇ ਨਾਲ ਬਹਿ ਗਈ, ਮੰਜੇ ਤੇ ਇੱਕ ਮਿੱਕ ਹੋਏ ਬੈਠੇ ਹੋ, ਸਮਝ ਨਹੀਂ ਆਉਂਦੀ ਹੈਗੀ ਤੈਨੂੰ?
ਲੈ, ਉਹ ਕਿਹੜਾ ਕਰੰਟ ਮਾਰਦਾ ਸੀਗਾ?
ਮੈਨੂੰ ਪਤਾ ਉਹ ਕਿੱਥੇ ਕਿੱਥੇ ਕਰੰਟ ਮਾਰਦਾ, ਉਹ ਕਹੇ ਜਿਹਾ ਬੰਦਾ ਉਹ ਮੇਰਾ ਪਿਛਲੇ ਪੰਜ ਛੇ ਸਾਲ ਤੋਂ ਦੋਸਤ ਹੈ ਉਹ।
ਲੈ ਫਿਰ ਵਧੀਆ ਗੱਲ ਆ, ਜਦੋਂ ਤੁਹਾਡੀ ਪੰਜ ਸਾਲ ਤੋਂ ਨਿਭ ਰਹੀ ਆ ਤਾਂ ਫਿਰ ਕਿੱਡੀ ਕੁ ਗੱਲ ਆ, ਫਿਰ ਤਾਂ ਵਧੀਆ ਬੰਦਾ ਹੀ ਆ।
ਵਧੀਆ ਗੱਲ ਹੈ, ਸਾਡੀ ਨੀ ਵੀ ਜਾਂਦੀ ਐ, ਤੇਰੀ ਨਹੀਂ ਨਿਭਣੀ ਹੈਗੀ, ਨਾਲ ਉਹਨੇ ਮੇਰੀ ਵੀ ਨੀ ਨਿਭਣ ਦੇਣੀ ਤੇਰੇ ਨਾਲ।
ਨਾ ਕੀ ਮਤਲਬ ਹੈ ਤੁਹਾਡਾ ਮੇਰੇ ਨਾਲ ਹੀ ਨਿਭਣ ਦੇਣੀ?
ਕੀ ਮਤਲਬ ਤੁਹਾਡਾ? ਮਤਲਬ ਕੀ ਹੋਣਾ ਸੀਗਾ? ਉਹ ਤੂੰ ਉਹਦੇ ਬਾਰੇ ਜਾਣਦੀ ਨਹੀਂ, ਪਛਾਣਦੀ ਨਹੀਂ, ਤੂੰ ਐਂ ਬੈਠੀ ਉਹਦੇ ਨਾਲ ਜਿਵੇਂ ਤੂੰ ਉਹਨੂੰ ਪਿਛਲੇ ਵੀਹ ਸਾਲ ਤੋਂ ਜਾਣਦੀ ਹੁੰਨੀ ਆ।
ਐਵੇਂ ਨਾ ਕਿਸੇ ਤੋਂ ਜੈਲਸੀ ਨਹੀਂ ਫੀਲ ਕਰੀ ਹੁੰਦੀ, ਜਾਣਦੀ ਤਾਂ ਮੈਂ ਤੁਹਾਨੂੰ ਵੀ ਨਹੀਂ ਹੈਗੀ।
ਘੱਟੋ ਘੱਟ ਦੂਰੇ ਰਹਿ ਰਹੀ ਆ, ਮੇਰੇ ਕੋਲੇ ਘਰੇ ਤਾਂ ਰਹਿ ਰਹੀ ਆ, ਤੈਨੂੰ ਵਿਸ਼ਵਾਸ ਤਾਂ ਹੈਗਾ ਮੇਰੇ ਤੇ।
ਚਲੋ ਠੀਕ ਆ, ਮੇਰਾ ਮਾਈਂਡ ਨਾ ਖਰਾਬ ਕਰੋ, ਮੈਨੂੰ ਪਤਾ ਆ, ਠੀਕ ਆ, ਮੈਂ ਵੀ ਦੁਨੀਆਦਾਰੀ 'ਚ ਹੀ ਰਹਿੰਦੀ ਆ, ਕੌਣ ਸਹੀ ਆ ਤੇ ਕੌਣ ਗਲਤ ਆ।
ਮਾਈਂਡ ਨਾ, ਤੂੰ ਜ਼ਿਆਦੇ ਓਵਰ ਚੱਲਦੀ ਐ। ਹੂੰ, ਤੈਨੂੰ ਹਲੇ ਪਤਾ ਨਹੀਂ ਪਿੰਡਾਂ ਵਾਲਿਆਂ ਦਾ, ਗੁਰੂ ਕਹਿੰਦੇ ਨੇ ਉਹਨੂੰ। ਕਾਲਜ 'ਚ ਪੰਛੀ ਮਗਰ ਲਾਈ ਫਿਰਦਾ ਤੇਰੇ ਵਰਗੀਆਂ, ਤੈਨੂੰ ਪਤਾ ਕੀ ਹੈ ਤੈਨੂੰ? ਹੂੰ ਕਰਕੇ ਉਹ ਭੱਜ ਗਈ ਉਹ ਜਿਆਦੇ ਨਖਰਿਆਂ ਪੱਟੀ ਜੀ।
ਨਹੀਂ, ਉਹ ਤਾਂ ਵਧੀਆ, ਐਡਾ ਵੱਡਾ ਪਰਸ ਚੱਕਣਾ ਪੈਂਦਾ ਸੀ ਤੇ ਦਾ ਤਾਂ ਖਾਂਦੀ ਸੀ।
ਹੋਰ ਮੈਨੂੰ ਤਾਂ ਨਾ ਜਦੋਂ ਮੈਂ ਆਹ ਪਾ ਕੇ ਲੈ ਜਾਂਦੀ ਪਰਸ ਜਾਂ ਮੁੜਕਾ ਵਾਲਾ ਹੀ ਆਉਂਦਾ ਸੀ, ਨਾਲੇ ਸਾਂਭਣਾ ਪੈਂਦਾ ਸੀ।
ਸਾਰੇ ਭਾਂਤ ਦੀ ਚੀਜ਼ ਲਿਆਉਣੀ ਪੈਂਦੀ। ਏ
ਤੈਨੂੰ ਕੀ ਦੌਰਾ ਪੈ ਗਿਆ?
ਹਾਏ ਨੀ।
ਹਾਂ।
ਨੀ ਬੈਰ ਨੇ ਦੌਰਾ ਨੀ।
ਹਾਂ।
ਕਿਉਂ ਕਰੰਟ ਲੱਗਿਆ? ਕਰੰਟ ਲੱਗਿਆ ਤੈਨੂੰ?
ਇਹ ਆ ਕੀ, ਇੱਥੇ ਰੋਜ਼ ਹੀ ਕੋਈ ਨਾ ਕੋਈ ਨਵੀਂ ਆਈ ਬੈਠੀ ਹੁੰਦੀ ਆ।
ਦੇਖ ਲੈ, ਆਪਣੇ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਹੈਗਾ, ਇਹਦੇ ਰੋਜ਼ ਹੀ ਕੋਈ ਨਾ ਕੋਈ ਰਿਸ਼ਤੇਦਾਰ ਆਇਆ ਹੀ ਰਹਿੰਦਾ, ਆਇਆ ਹੀ ਰਹਿੰਦਾ। ਹੁਣ ਉਹ ਜੀਨ ਵਾਲੀ ਗਈ, ਆ ਗਈ। ਪਹਿਲਾਂ ਇੱਕ ਗ- ਆਈ ਸੀ ਐਨਕਾਂ ਵਾਲੀ, ਜੀਨ ਵਾਲੀ ਆ ਗਈ, ਉਹ ਗਈ ਤਾਂ ਜੀਨ ਐਨਕਾਂ ਵਾਲੀ ਨਾਲ ਤਾਂ ਆਪ ਹੀ ਭੱਜ ਗਈ। ਲੈ ਹੁਣ ਜੀਨ ਵਾਲੀ ਗਈ।
ਨੀ ਉਹਦਾ ਤਾਂ ਐਨਕਾਂ ਵਾਲੀ ਦਾ ਤਾਂ ਪਤਾ ਹੀ ਨੀ ਲੱਗਿਆ ਵੀ ਹੈ ਕੌਣ ਸੀ, ਕੱਲਿਆਂ ਐਨਕਾਂ ਦਾ ਹੀ ਪਤਾ ਵੀ ਐਨਕਾਂ ਵਾਲੀ ਸੀ।
ਨਹੀਂ ਐਨਕਾਂ ਵਾਲੀ ਨਹੀਂ, ਭੈਣ ਤਾਂ ਆਪਣੀ ਬਣ ਕੇ ਆਈ ਸੀ, ਲੈ ਗਈ ਉਹਨੂੰ ਨਾਲ।
ਹੋਰ
ਜੀਨ ਵਾਲੀ ਆਈ, ਉਹ ਭੱਜ ਗਈ, ਆਹ ਦੇ ਗਈ।
ਇਹ ਇਹ ਤਾਂ ਘੋਗੜ ਜੀ ਬੈਠੀ ਵੀ ਨੀਵੀਂ ਪਾਈ ਆ, ਮੋਬਾਈਲ ਲਈ ਬੈਠੀ, ਮੋਬਾਈਲ ਆ।
ਹਾਏ ਹਾਂ, ਹਾਏ ਡਾਂਸ ਦਾ ਵਧੀਆ ਕਰਦੀ। ਚੱਲ ਅੱਜ ਆਪਾਂ ਦੇਖਦੇ ਹਾਂ, ਪਹਿਲਾਂ ਚਸਕੇ ਲਵਾਂਗੇ।
ਸਾਲੀ ਬਣੀ ਡਾਂਸ ਵੀ ਕਿਤੇ।
ਨਹੀਂ ਖੜਤਾ ਚੰਗੀ ਤਰ੍ਹਾਂ ਨਚਾਵਾਂਗੇ ਆਪਾਂ, ਕੀ ਘੱਟ ਆ?
ਅੱਜ ਹੀ ਪ-
ਜਦ ਆਪਾਂ ਉਹਨੂੰ ਨਚਾ ਸਕਦੇ ਆ, ਇਹਨੂੰ ਨਹੀਂ ਨਚਾ ਸਕਦੀਆਂ?
ਇਹ ਚੁੱਪ ਕਰ, ਅੱਜ ਇਹ ਪਰਸ ਨਹੀਂ ਲੈ ਕੇ ਗਈ, ਅੱਜ ਇਹ ਗਿੱਲ ਜੀ ਗਲ ਗਈ, ਟੌਰ ਤੇ ਬਣੀ ਹੋਈ।
ਇਹ ਹੁਣ ਟੌਰ ਥੋੜੀ ਆ, ਕਾਂਟੇ ਭਾਵੇਂ ਮੁੱਲ ਦੇ ਹੀ ਨੇ, ਐ ਲੱਗਦੇ ਮੈਂ ਡੇਢ ਡੇਢ ਤੋਲੇ ਦੇ ਪਾਏ ਹੁੰਦੇ ਆ।
ਅੱਛਾ ਅੱਛਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਤੁਸੀਂ ਕੌਣ ਹੋ?
ਤੁਸੀਂ ਕੌਣ? ਇਹੀ ਤਾਂ ਮੈਂ ਪੁੱਛਦੀ ਆ ਜੀ।
ਮੈਂ ਮੇਰੀ ਤਾਂ ਮਾਸੀ ਦਾ ਘਰ ਆ। ਬਾਈ ਦਾ ਵੀ ਤੁਸੀਂ ਕੌਣ ਹੋ?
ਤੇਰੀ ਮਾਸੀ ਦਾ ਘਰ ਹੈ ਤਾਂ ਸਾਡੀ ਭੈਣ ਦਾ ਘਰ ਹੈ, ਅਸੀਂ ਵੀ ਤੇਰੀਆਂ ਮਾਸੀਆਂ।
ਮਾਸੀਆਂ।
ਮੇਰੀ ਮਾਸੀ?
ਮਤਲਬ ਇਹ ਪਹਿਲਾਂ ਇੱਕ ਮਾਸੀ ਸੀ, ਹੁਣ ਤਿੰਨ ਹੋ ਗਈਆਂ।
ਹਮ,
ਪਰ ਮੈਨੂੰ ਤਾਂ ਕਦੇ ਮਾਸੀ ਨੇ ਦੱਸਿਆ ਨਹੀਂ ਵੀ ਮੇਰੀ ਹੋਰ ਕੋਈ ਭੈਣ ਹੈਗੀ ਆ।
ਓਹੋ, ਤੂੰ ਤਾਂ ਨਾ ਜਿੰਨੀ ਭੋਲੀ ਸ਼ਕਲ ਹੈ ਓਨੀ ਤੂੰ ਭੋਲੀ ਹੈ। ਤੇਰੀ ਮਾਸੀ ਨੇ ਉਹੀ ਪਰਦਾ ਰੱਖਿਆ ਹੋਣਾ। ਤੇਰੀ ਮਾਸੀ ਨੂੰ ਪੁੱਛੀ, ਅਸੀਂ ਤਾਂ ਤੇਰੀ ਮਾਸੀ ਦੀਆਂ ਧਰਮ ਭੈਣਾਂ।
ਹਾਂ।
ਉਹ ਕੀ ਹੁੰਦਾ?
ਭੈਣਾਂ ਬਣਾਈਆਂ ਹੋਈਆਂ, ਚੁੰਨੀ ਵਟਾਈ ਹੋਈ ਹੈ ਸਾਡੀ ਤਿੰਨਾਂ ਦੀ।
ਅੱਛਾ, ਮਤਲਬ ਓਰੀਜਨਲ ਨਹੀਂ, ਡੁਪਲੀਕੇਟ ਭੈਣਾਂ ਹੋ ਤੁਸੀਂ।
ਓਹੋ, ਗੋਲੀ ਮਾਰ ਰੀਜਨਲਾਂ ਦੇ, ਅਸੀਂ ਤਾਂ ਰੀਜਨਲਾਂ ਤੋਂ ਵੀ ਰੀਜਨਲ ਆ।
ਹੂੰ।
ਓ ਅੱਛਾ, ਤਾਂ ਮਤਲਬ ਤੁਸੀਂ ਡੁਪਲੀਕੇਟ ਨਹੀਂ ਹੈਗੀਆਂ।
ਹਾਂ, ਅਸੀਂ
ਹਾਂ, ਸਮਝ ਗਈ, ਇਹਦਾ ਸਮਝ ਗਈ ਤਾਂ ਬਾਲੀ ਸਿਆਣੀ ਕੁੜੀ ਆ ਤੇ ਅਹ,
ਆ ਤੁਹਾਡੇ ਸੋਨੇ ਦੇ ਪਾਏ ਹੋਏ ਦੋਨਾਂ ਨੇ।
ਹਾਂ ਹਾਂ, ਸੁੱਖ ਨਾਲ ਸਿਉਣਾ ਸਾਡੇ ਬਥੇਰਾ ਹੈਗਾ, ਇਹ ਤਾਂ ਅਸੀਂ ਜਾਣ ਕੇ ਨਹੀਂ ਪਾਉਂਦੀਆਂ ਵੀ ਐਵੇਂ।
ਹਾਂ ਪੁੱਤ, ਤੇ ਆ ਮੇਰੀ ਧੀ ਦੇ ਕੰਨ ਖਾਲੀ ਪਏ ਨੇ।
ਹੋਰ
ਐ ਕਰੀ ਪੁੱਤ, ਇੱਕ ਜੋੜੀ ਹੋਰ ਪਈ ਐ, ਉਹ ਤੂੰ ਪਾ ਲਈ।
ਹਾਏ ਸੱਚੀ?
ਹਾਂ,
ਹਾਏ ਤੁਸੀਂ ਕਿੰਨੇ ਵਧੀਆ ਹੋ ਨਾ।
ਨਾਲੇ ਹਾਂ ਹਾਂ, ਨਾਲੇ ਜੇ ਆਹ ਆਹ ਚਾਂਦੀ ਦਾ ਹੈ ਕਿ ਸਟੀਲ ਦਾ?
ਲਿਆ ਦੇ, ਲਿਆ ਕੇ ਦੇਵੇਂਗੀ ਕਿਰਨਾ?
ਹਾਏ ਦੇਖੀ ਕਿੰਨੀ ਬੇਇੱਜ਼ਤੀ ਕਰੀ ਜਾਂਦੇ ਹੋ, ਇਹ ਚਾਂਦੀ ਦਾ
ਸਿਉਨੇ ਦਾ ਬਣਵਾ ਕੇ ਪਾ ਲਈ, ਸਾਡੇ ਕੋਲ ਵਾਧੂ ਹੀ ਪਿਆ।
ਹਾਂ, ਬਣੀ ਹੈ, ਬਣੀ ਵੀ ਪਈ ਹੈ ਚੈਨੀ ਮੇਰੇ ਕੋਲ ਬਣੀ ਵੀ।
ਹਾਂ, ਉਹ ਪਾ ਲਈ, ਉਹ ਪਾ ਲਈ।
ਹੈ।
ਸੈੱਟ ਦੇ ਦੂੰਗੀ, ਸੈੱਟ ਪੂਰਾ।
ਹਾਂ,
ਅੱਛਾ ਫਿਰ ਤੁਸੀਂ ਮੈਨੂੰ ਇਹ ਦੱਸੋ ਕੀ ਖਾਓਗੇ ਪੀਓਗੇ?
ਹਾਏ ਮੈਂ ਮਰ ਜਾ, ਮੇਰੀ ਧੀ ਨੇ ਪਹਿਲੀ ਵਾਰੀ ਪੁੱਛਿਆ। ਪੁੱਤ ਸਾਨੂੰ ਤਾਂ ਨਾ ਕੋਈ ਐਮ ਨਹੀਂ ਪੁੱਛਦਾ ਵੀ ਕੀ ਖਾਣਾ ਕੀ ਪੀਣਾ, ਕਿਉਂਕਿ ਕੱਲੀਆਂ ਜਾਣੀਆਂ ਕੰਮ ਤੋਂ ਆਉਨੇ ਆ, ਆ ਕੇ ਘਰੇ ਆਪ ਨੂੰ ਪੁੱਤ ਕਰਕੇ ਖਾਣਾ ਪੈਣਾ ਪੈਂਦਾ।
ਤੁਸੀਂ ਕੰਮ ਕੀ ਕਰਦੇ ਹੋ ਵੈਸੇ?
ਕੰਮ ਤਾਂ ਵੈਸੇ ਇੱਕ ਸਾਡਾ ਉਹ ਭਤੀਜਾ ਹੈਗਾ, ਉਹ ਵਿਚਾਰਾ ਸਾਡਾ ਦੁੱਖ ਸੁੱਖ ਪੁੱਛ ਲੈਂਦਾ, ਕਦੇ ਆ ਜਾਂਦਾ ਸਾਡੇ ਕੋਲ, ਲਾ ਵੀ ਜਾਂਦਾ ਚਾਰ ਦਿਨ। ਉਹ ਸੁਭਾਅ ਦਾ ਬਾਲਾ ਵਧੀਆ ਹੈਗਾ ਸਾਡਾ ਭਤੀਜਾ।
ਅੱਛਾ ਉਹ ਜੇਪੀ ਤੁਹਾਡਾ ਭਤੀਜਾ ਆ?
ਹਾਂ ਹਾਂ, ਸਾਡਾ ਭਤੀਜਾ ਹੈ।
ਗੱਲ ਸੁਣ ਪੁੱਤ, ਮੈਂ ਮੈਂ ਤਾਂ ਹੈਗੀ ਸੁਵਿਧਾ ਕੇਂਦਰ 'ਚ ਲੱਗੀ ਹੋਈ, ਸਰਕਾਰੀ ਨੌਕਰੀ ਹੈ ਮੇਰੀ।
ਅੱਛਾ, ਆਧਾਰ ਕਾਰਡ ਬਣਾਉਂਦੇ ਹੋ?
ਆਧਾਰ ਕਾਰਡ ਵੀ ਬਣਾਉਨੇ ਆ, ਹੋਰ ਵੀ ਜਿਹੜੀਆਂ ਮਤਲਬ ਉੱਥੇ ਕੰਮ ਹੁੰਦੇ ਨੇ ਸਾਰੇ ਸਾਰੇ ਉਹੀ ਹੈ।
ਹਾਂ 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 ਹਾਂ,
ਤੇ ਇਹ ਮੇਰੀ ਭੈਣ ਇਹਦੀ ਹੈਗੀ ਐ।
ਮੈਂ ਮੇਰੀ ਡਿਊਟੀ ਬੈਂਕ 'ਚ ਹੈ, ਸਿਉਨਾ ਜਮਾ ਕਰਨ ਤੇ।
ਅੱਛਾ
ਹਾਂ ਹਾਂ, ਉਹ ਲੋਕ ਲਾ ਕੇ ਚਾਬੀਆਂ ਜਿਹੜੀਆਂ ਹੁੰਦੀਆਂ।
ਵੈਸੇ ਅਹ, ਮਤਲਬ ਇੱਕ ਗੱਲ ਕਹਾਂ, ਅਹ, ਤੁਸੀਂ ਗੁੱਸਾ ਨਾ ਕਰਿਓ ਹਨਾ, ਅਹ, ਤੁਹਾਡੀ ਨਾ ਲੁੱਕ ਦੇਖ ਕੇ ਲੱਗਦਾ ਨਹੀਂ ਹੈਗਾ ਵੀ ਤੁਸੀਂ ਜੌਬ ਕਰਦੇ ਹੋ।
ਓਹੋ, ਮੇਰੀ ਗੱਲ ਸੁਣ ਪੁੱਤ, ਅਸੀਂ ਤਾਂ ਨਾ ਜਾਣ ਕੇ ਸਿੱਧੀਆਂ ਸਾਦੀਆਂ ਜਿਹੀਆਂ ਬਣ ਕੇ ਰਹਿੰਦੇ ਆਂਗੇ, ਵੀ ਅਗਲਾ ਨਾ ਫਿਰ ਐ ਅਗਲਾ ਕਹਿੰਦਾ ਇਹਨਾਂ ਕੋਲ ਬਾਹਲਾ ਪੈਸਾ ਧੇਲੀ ਹੋ।
ਅਹ,
ਹੂੰ
ਅਸੀਂ ਫਿਰ ਕੱਲੀਆਂ ਜਾਣੀਆਂ ਨਾ ਜਾਣੀ ਕੋਈ ਚੋਰ ਚਾਪਟਾ ਲੱਗ ਜਾਂਦਾ
ਹੂੰ
ਅਹ, ਇੱਕ ਹੋਰ ਵੀ ਗੱਲ ਹੈ ਨਾ, ਅੱਜ ਕੱਲ ਜਿੰਨੀ ਟੌਰ ਕੱਢਦਾ ਬੰਦਾ ਓਨਾ ਤੰਤ ਹੁੰਦਾ ਨਹੀਂ। ਜਿੰਨਾ ਦੇਸੀ ਜਿਹਾ ਹੋਵੇ ਨਾ, ਉਹਦੇ ਕੋਲੇ ਬਾਹਲਾ ਕੁਛ ਹੁੰਦਾ ਹੈ।
ਹੂੰ ਹਾਂ ਇਹ ਤੇ ਗੱਲ ਹੈ, ਜਿਵੇਂ ਹੁਣ ਮੇਰੀ ਭੈਣ ਆ ਉਹ ਜੀਨਾਂ ਵਗੈਰਾ ਪਾਉਂਦੀ ਆ, ਮੈਂ ਸੂਟ ਪਾਉਂਦੀ ਆ, ਫਰਕ ਤਾਂ ਹੁੰਦਾ ਹੀ ਆ।
ਹੈ।
ਅਹ, ਭੈਣ ਮਤਲਬ ਅਸੀਂ ਦੇਖੀ।
ਹਾਂ
ਉਹ ਜਿਹੜੀ ਪਹਿਲਾਂ ਆਈ ਸੀ ਨਾ, ਮੇਰੇ ਨਾਲੋਂ ਪਹਿਲਾਂ ਆਈ ਸੀ, ਹੀਰ।
ਅੱਛਾ,
ਅੱਛਾ ਅੱਛਾ,
ਗੱਲ ਸੁਣੀ, ਜਿਹੜੀ ਤੇਰੀ ਭੈਣ ਹੈ ਨਾ ਉਹ ਤਾਂ ਬਾਹਲੀ ਚੁਸਤ ਹੈ ਨਾ।
ਨਹੀਂ ਕੋ ਨਾ ਆ ਪਟਰ ਪਟਰ ਜੇ ਬੜਾ ਕਰਦੀ ਸੀ। ਅਹ, ਸਾਨੂੰ ਤਾਂ ਭਾਈ ਸਮਝ ਸਮਝ ਜੀ ਨਹੀਂ ਆਈ, ਤੇਰੀ ਤਾਂ ਲੈ ਸਾਰੇ ਸਮਝ ਆਈ।
ਹਾਂ,
ਤੇਰੇ ਤਾਂ ਸੱਚੀ ਮੋਹ ਵੀ ਬਾਹਲਾ ਆਉਂਦਾ ਸਾਨੂੰ, ਤੇ ਤਾਂ ਸਮਝ ਹੀ ਕੱਲੀ ਕੱਲੀ ਗੱਲ ਦੀ ਆਉਂਦੀ ਆ, ਲੈ ਅਸੀਂ ਉਹਦੀ
ਜੀ
ਆਪ ਹੀ ਮੋਹ ਲੈਂਦੀ ਐ, ਆਪ ਹੀ ਮੋਹ ਲੈਂਦੀ ਐ, ਭੋਲੀ ਜਿਹੀ ਸ਼ਕਲ ਵਾਲੀ ਐ ਤਾਂ।
ਸਮਝ ਲਿਆ। ਹਾਂ, ਤੇ ਤੂੰ ਰਹਿੰਦੀ ਕਿੱਥੇ ਹੈ?
ਯਾਰ ਮੈਂ ਕਿੱਥੇ ਰਹਿਣਾ, ਮੈਨੂੰ ਤਾਂ ਆਪ ਕੋਈ ਘਰ ਨਹੀਂ ਲੱਭਦਾ ਸੀ, ਤਾਂ ਕਰਕੇ ਮਾਸੀ ਨੇ ਮੈਨੂੰ ਇੱਥੇ ਬੁਲਾ ਲਿਆ।
ਹਾਏ ਹਾਏ ਪੁੱਤ, ਹੁਣ ਤੂੰ ਸਾਡੇ ਨਾਲ ਰਹੀ, ਚੰਗਾ?
ਹਾਂ, ਹੁਣ ਆਪਾਂ ਸਾਰੇ ਇਕੱਠੇ ਰਲ ਕੇ ਰਵਾਂਗੇ। ਮੈਂ ਤਾਂ ਕਹਿੰਦੀ ਸੀ ਤੁਸੀਂ ਮੈਨੂੰ ਵੀ ਨਾ ਆਪਣੇ ਨਾਲ ਬੈਂਕ 'ਚ ਜੌਬ ਦਵਾ ਦਿਓ।
ਨਾ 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 ਨਾ, ਸਾਡੇ ਇੱਕ ਮਿੰਟ, ਸਾਡੇ ਹੁੰਦਿਆਂ ਤੈਨੂੰ ਜੌਬ ਕਰਨ ਦੀ ਕੀ ਲੋੜ?
ਮੇਰੀ ਗੱਲ ਸੁਣ ਇਹ
ਅਸੀਂ ਹੈਗੇ ਆ ਨਾ, ਤੇ ਬਸ ਸਾਨੂੰ ਆਈਆਂ ਨੂੰ ਤੂੰ ਚਾਹ ਪਾਣੀ ਪੁੱਛ ਲਿਆ ਕਰ, ਇਹ ਨਹੀਂ ਵਾਧੂ।
ਹਾਂ ਸੱਚ, ਮੈਂ ਤਾਂ ਗੱਲਾਂ ਗੱਲਾਂ 'ਚ ਭੁੱਲ ਹੀ ਗਈ, ਮੈਂ ਲਿਆ ਕੇ ਦਿੰਦੀ ਹਾਂ ਤੁਹਾਨੂੰ।
ਪੁੱਤ, ਮੇਰੀ ਗੱਲ ਸੁਣ ਕੇ, ਤੈਨੂੰ ਅਸੀਂ ਨੌਕਰੀ ਜ਼ਰੂਰ ਦਵਾਵਾਂਗੇ, ਚੰਗਾ?
ਠੀਕ ਹੈ।
ਹਾਂ, ਸਾਰੀ ਉਮਰ ਦੀ ਰੋਟੀ ਹੋ ਜਾਂਦੀ ਹੈ।
ਸੱਚੀ?
ਹਾਂ
ਅਹ
ਹਾਏ, ਤੁਸੀਂ ਕਿੰਨੇ ਚੰਗੇ ਹੋ ਦੋਵੇਂ ਜਾਣੇ, ਹਨਾ?
ਹਾਂ, ਆਪਾਂ ਚੱਲਾਂਗੇ ਹੁਣ, ਨਾਲੇ ਤੈਨੂੰ ਟੂਰ ਤੇ ਲੈ ਕੇ ਜਾਵਾਂਗੇ ਅਸੀਂ।
ਸੱਚੀ?
ਹਾਂ ਹਾਂ ਹਾਂ, ਅਸੀਂ ਤਾਂ ਟੂਰ ਨਾ ਬੱਚਿਆਂ ਦਾ ਲਵਾਉਂਦੇ ਹੀ ਰਹਿੰਦੇ ਹਾਂ ਕਿ ਪੈਸਾ ਫਿਰ ਅਸੀਂ ਕਿੱਥੇ ਖਰਚ ਕਰਨਾ।
ਹਾਂ।
ਵੈਸੇ ਨਾ ਤੈਨੂੰ ਦੱਸਿਆ ਕਿਉਂਕਿ ਤੇਰੀ ਸ਼ਕਲ ਵਾਲੀ ਭੋਲੀ ਹੈ ਤੇ ਤੂੰ ਹੈ ਹੀ ਭੋਲੀ ਆ, ਸ਼ਕਲ ਕੀ। ਤੇ ਨਾ ਕਿਸੇ ਨੂੰ ਵੀ ਇਹ ਨਾ ਦੱਸੀ ਵੀ ਇਹਨਾਂ ਕੋਲ ਇੰਨਾ ਸਿਉਣਾ। ਸਾਡੇ ਕੋਲ ਤਾਂ ਸਿਉਣਾ ਤੌੜੇ 'ਚ ਪਾ ਕੇ ਥੱਲੇ ਦੱਬਿਆ ਹੋਇਆ। ਇੱਕ ਸਾਡਾ ਘਰ ਹੋਰ, ਇੱਥੇ ਨਹੀਂ, ਹੋਰ ਕਿਤੇ।
ਅੱਛਾ ਅੱਛਾ।
ਉਹ ਘਰ ਸਾਡਾ ਹੋਰ ਹੈ, ਉਹ ਅਸੀਂ ਕਿਸੇ ਨੂੰ ਕਦੇ ਦੱਸਿਆ ਨਹੀਂ ਵੀ ਅਸੀਂ ਐਡੇ ਘਰ ਦੇ ਹਾਂ। ਅਸੀਂ ਪੈਸਾ ਕਮਾ ਕਮਾ ਕੇ ਜਮ੍ਹਾਂ ਕੀਤਾ ਹੋਇਆ। ਉਹ ਪੈਸੇ ਦਾ ਪਤਾ ਅਸੀਂ ਕੀ ਕਰਨਾ? ਹੁਣ ਜਿਵੇਂ ਤੂੰ ਕਿਹਾ ਵੀ ਮੈਂ ਕੱਲੀ ਆ, ਹੁਣ ਤੇਰੇ ਤੇ ਲਾ ਦਾਂਗੇ ਅਸੀਂ। ਬਸ ਅਸੀਂ ਪਹਿਲਾਂ ਵੀ ਕਈ ਕੁੜੀਆਂ ਤੇ ਐਂ ਪੈਸਾ ਲਾਇਆ ਤੇ ਕਈ ਕੁੜੀਆਂ ਸੀ ਅਹ, ਹੈ ਨਾ ਉਹਨਾਂ ਨੇ ਬਾਹਰ ਵੀ ਤੋਰੀਆਂ ਨੇ।
ਨਾਲੇ ਪੁੱਤ ਮੈਂ ਹਾਂ ਹਾਂ, ਨਾਲੇ ਤੈਨੂੰ ਨਾ ਅਸੀਂ ਆਪਦਾ ਘਰ-ਬਾਰ ਦਿਖਾ ਕੇ ਲਿਆਵਾਂਗੇ, ਚੰਗਾ?
ਹਾਂ ਹਾਂ ਹਾਂ।